ਵੀਰੋ, ਇਹ ਜਿਹੜੀ ਚੋਣ ਹੈ, ਇਹ ਚੋਣ ਜਿਹੜੀ ਇਲੈਕਸ਼ਨ ਹੈ 10 ਤਰੀਕ ਨੂੰ, ਇਹ ਆਉਣੀ ਨਹੀਂ ਚਾਹੀਦੀ ਸੀ। ਜੇ ਬੰਦੇ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਵੋਟਾਂ ਪੈਣੀਆਂ ਨਹੀਂ ਚਾਹੀਦੀਆਂ ਸੀ। ਪਰ ਤੁਸੀਂ ਪਹਿਲਾਂ ਵੀ ਵੋਟਾਂ ਪਾ ਕੇ ਜਿਤਾਇਆ, ਪਰ ਉਹ ਬੰਦਾ ਇਹੋ ਜਿਹਾ ਨਿਕਲਿਆ ਆ ਕਿ ਜਿਹੜਾ ਕਦੇ ਇੱਧਰ ਨੂੰ ਕਦੇ ਉੱਧਰ ਨੂੰ ਲਾਲਚ ਵਾਸਤੇ ਛਾਲਾਂ ਮਾਰਦਾ ਰਿਹਾ। ਤਾਂ ਪ੍ਰਮਾਤਮਾ ਨੇ ਕਿਹਾ, ਕੋਈ ਗੱਲ ਨਹੀਂ, ਫਿਰ ਜਿਹੜੀ ਪਦਵੀ ਤੇ ਤੈਨੂੰ ਪਹੁੰਚਾਇਆ ਉਹ ਤੋਂ ਵੀ ਤੈਨੂੰ ਤਾਰਾਂਗੇ, 10 ਤਰੀਕ ਨੂੰ ਉਤਰ ਜੂਗਾ ਉਹ। ਲੋਕਾਂ ਦੀ ਸੇਵਾ ਕਰਨ ਦਾ ਮੌਕਾ ਬਹੁਤ ਘੱਟ ਬੰਦਿਆਂ ਨੂੰ ਮਿਲਦਾ ਹੈ। ਜਦੋਂ ਲੋਕ ਚੁਣ ਲੈਂਦੇ ਨੇ ਤੁਹਾਨੂੰ, ਤੇ ਲੋਕ ਜਦੋਂ ਚੁਣ ਲੈਣ ਲੋਕਾਂ ਨੂੰ ਤੁਸੀਂ ਐਂ ਚੁਟਕੀ ਸਮਝਣ ਲੱਗ ਜਾਓ, ਇਹ ਗਲਤ ਗੱਲ ਹੈ। ਸੋ ਧੋਖਾ ਜਿਹੜਾ ਕੀਤਾ ਹੈ ਇਹ ਤੋਂ ਪਹਿਲਾਂ ਵਾਲੇ ਉਮੀਦਵਾਰ ਨੇ, ਉਹ ਗਲਤ ਹੈ। ਤੇ ਅੱਜ ਤੁਹਾਡਾ ਇਕੱਠ ਇਹ ਦੱਸਦਾ ਕਿ ਤੁਸੀਂ ਉਹਨੂੰ ਸਬਕ ਸਿਖਾਉਣ ਵਾਸਤੇ ਤਿਆਰ ਹੋ। 10 ਤਰੀਕ ਨੂੰ ਝਾੜੂ ਦਾ ਬਟਨ ਦੱਬਣ ਨੂੰ ਤਿਆਰ ਹੋ? ਦੋ ਜਾਣੇ ਸੀ, ਉਹ ਬਹੁਤ ਮਿਹਨਤ ਕੀਤੀ। ਮੈਂ ਵੀ ਪਿਛਲੀ ਵਾਰ ਜਿਮਨੀ ਚੋਣ 'ਚ ਮਿਹਨਤ ਕੀਤੀ ਐਮਪੀ ਵਾਸਤੇ, ਐਮਪੀ ਬਣਾਇਆ, ਦਿੱਲੀ ਭੇਜਤਾ, ਪਰ ਮਨ 'ਚ ਨਾ ਲਾਲਚ ਜਿਹੜਾ ਸੀ ਉਹ ਜ਼ਿਆਦਾ ਸੀ। ਕਹਿੰਦਾ ਪਤਾ ਨਹੀਂ ਉਧਰੋਂ ਮੈਨੂੰ ਕੁਝ ਹੋਰ ਮਿਲ ਜੂ, ਕੀ ਮਿਲ ਗਿਆ, ਵਿਹਲਾ ਹੋ ਗਿਆ। ਇੱਕ ਵਿਹਲਾ ਹੋ ਗਿਆ, ਇੱਕ 13 ਤਰੀਕ ਨੂੰ ਵਿਹਲਾ ਹੋ ਜੂ। ਆਹ ਸਾਰਾ ਖਰਚਾ ਜਿਹੜਾ ਹੋ ਰਿਹਾ, ਇਹ ਖਰਚਾ ਜਿਹੜਾ ਖਜ਼ਾਨੇ 'ਚ ਹੀ ਹੋਊਗਾ ਕਿਤੇ ਨਾ ਕਿਤੇ ਤੁਹਾਡੇ ਟੈਕਸ ਦੇ ਪੈਸਾ, ਇਹ ਹੋਣਾ ਨਹੀਂ ਚਾਹੀਦਾ ਸੀ। ਇਹੋ ਜਿਹੇ ਉਮੀਦਵਾਰ ਜਾਂ ਇਹੋ ਜਿਹੇ ਜਿਹੜੇ ਛੱਡਦੇ ਨੇ, ਉਹਨਾਂ ਨੂੰ ਜੁਰਮਾਨਾ ਹੋਣਾ ਚਾਹੀਦਾ ਉਹਨਾਂ ਨੂੰ ਕਿ ਤੁਸੀਂ ਲੋਕਾਂ ਦਾ ਕਿਉਂ ਛੱਡ ਕੇ ਵੀ ਰਾਹ 'ਚ ਲੋਕਾਂ ਨੂੰ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਸਮਝ ਰੱਖਿਆ। ਚਲੋ ਪ੍ਰਮਾਤਮਾ ਨੇ ਕਿਸੇ ਹੋਰ ਵਾਸਤੇ ਵੀ ਮੌਕਾ ਬਣਾਉਣਾ ਹੁੰਦਾ ਹੈ। ਇੱਕ ਸਾਊ, ਨੇਕ, ਇਮਾਨਦਾਰ, ਸੱਚੀ ਮੁੱਚੀ ਜਿਹਦਾ ਨਾਂ ਵੀ ਭਗਤ ਹੈ, ਜਿਹੜਾ ਹੈ ਵੀ ਭਗਤ ਹੈ, ਉਹਨੂੰ ਮੌਕਾ ਮਿਲਣਾ ਚਾਹੀਦਾ। ਤਿਆਰ ਹੋ ਇਸ ਗੱਲ ਵਾਸਤੇ? ਮੈਂ ਆਪਣੇ ਪਰਿਵਾਰ ਸਮੇਤ ਇੱਥੇ ਆਇਆ, ਮੈਨੂੰ ਜਿੱਥੇ ਮਰਜ਼ੀ ਲੈ ਜਿਓ। ਕੋਈ ਕਹਿੰਦਾ ਮੁੱਖ ਮੰਤਰੀ ਇੱਥੇ ਜਾਂਦਾ ਨਹੀਂ ਹੁੰਦਾ ਜੀ। ਕਿਉਂ ਨਹੀਂ ਜਾਂਦਾ ਹੁੰਦਾ ਬਈ? ਅਸੀਂ 3.5 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ ਮੈਂ। ਜਲੰਧਰ ਵੈਸਟ ਦੇ ਆਹ ਸੀਟ ਦੇ ਨਾਲ ਨਾ ਹਾਰਨ ਨਾਲ ਸਰਕਾਰ ਨੂੰ ਫਰਕ ਪੈਂਦਾ, ਨਾ ਕਿਸੇ ਦੇ ਜਿੱਤਣ ਨਾਲ ਉਹਨਾਂ ਨੂੰ ਪੈਂਦਾ, ਪਰ ਆਪਣੇ ਜਿੱਤਣ ਨਾਲ ਇਸ ਇਲਾਕੇ ਨੂੰ ਬਹੁਤ ਫਰਕ ਪਊਗਾ। ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਓਗੇ, ਉਦੋਂ ਅੱਗੇ ਵਾਲੀਆਂ ਪੌੜੀਆਂ ਮੈਂ ਚੜਾਉਂਗਾ।
ਜਿੱਤ ਪਕਾਉਣੀ ਆ।
ਸੋ ਵੀਰੋ, ਤੁਸੀਂ 10 ਤਰੀਕ ਨੂੰ ਵੋਟਾਂ ਪਾਓ ਆਪਦੇ ਜਿਹੜੇ ਬੰਦੇ ਨੇ ਤੁਹਾਡੇ ਵਾਂਗੂ ਗਰੀਬੀ ਹੰਢਾਈ ਹੈ, ਤੁਹਾਡੀਆਂ ਸਮੱਸਿਆਵਾਂ ਜਾਣਦਾ ਹੈ, ਉਹਨੂੰ ਵੋਟਾਂ ਪਾਓ। ਤੇ ਉਹ ਤੋਂ ਬਾਅਦ ਜੋ ਵੀ ਲਿਖ ਕੇ ਦੇਣਗੇ ਮਹਿੰਦਰ ਭਗਤ ਜੀ ਤੁਹਾਡੇ ਐਮਐਲਏ, ਜੋ ਸੀਵਰੇਜ ਦਾ, ਲਾਈਟਾਂ ਦਾ, ਜੋ ਕੰਮ ਲਿਖ ਕੇ ਦੇਣਗੇ, ਉਹਦੇ ਉੱਤੇ ਸਾਈਨ ਕਰਨਾ ਮੇਰਾ ਕੰਮ ਹੈ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ। ਸੋ ਜਲੰਧਰ ਵੈਸਟ ਨੂੰ W ਵਾਲਾ ਵੈਸਟ ਹੈ, ਆਪਾਂ B ਵਾਲਾ ਬੈਸਟ ਬਣਾਉਣਾ, ਜਲੰਧਰ ਬੈਸਟ।